ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਗਤੀਵਿਧੀ ਹੈ ਕਲੇਅ ਨਾਲ ਬਰਤਨ ਬਣਾਉਣੇ। ਸੋ ਦੇਖੋ, ਛੋਟੇ ਛੋਟੇ ਬੱਚੇ ਅਲੱਗ-ਅਲੱਗ ਬਰਤਨ ਬਣਾ ਰਹੇ ਆ ਕਲੇਅ ਨਾਲ। ਇਹ ਸਾਡਾ ਛੋਟਾ ਜਿਹਾ ਬੱਚਾ ਹੈ ਗੁਰਕੀਰਤ, ਇਹਨੇ ਬਹੁਤ ਸੋਹਣੇ ਭਾਂਡੇ ਬਣਾਏ। ਦੇਖੋ ਮਿੱਟੀ ਨਾਲ। ਦੇਖੋ, खुशी क्या बना रही है? बर्तन बना रही है। Very good. हाँ जी, very good, very good, very good. ਦੇਖੋ ਦੇਖੋ, ਕਲੇਅ ਨਾਲ ਗਤੀਵਿਧੀ ਆਪਾਂ ਘਰ ਵੀ ਕਰਵਾ ਸਕਦੇ ਹਾਂ। ਇੱਕ ਬੱਚਾ ਕਹਿੰਦਾ ਜੀ, ਸਾਰੀ ਕਲੇਅ ਮੇਰੇ ਹੱਥਾਂ ਨੂੰ ਚਿਪ ਗਈ। ਇੱਥੇ ਇੱਥੇ ਇਹਦੇ ਇਹਦੇ ਉੱਤੇ ਝਾੜ। ਹਾਂ, ਦੇਖੋ, ਅਰੇ wow wow, great, very good. Himanshi क्या बना रही? ਬਰਤਨ ਬਣਾ ਰਹੀ। ਸੋ ਇਸ ਐਕਟੀਵਿਟੀ ਨਾਲ ਬੱਚੇ ਦੀਆਂ ਛੋਟੀਆਂ ਮਾਸਪੇਸ਼ੀਆਂ ਦਾ ਵਿਕਾਸ ਹੁੰਦਾ। ਸੋ ਇਹ ਐਕਟੀਵਿਟੀ ਤੁਸੀਂ ਆਪਣੇ ਘਰ ਵੀ ਕਰਾ ਸਕਦੇ ਹੋ। ਅੱਜ ਦੀ ਐਕਟੀਵਿਟੀ ਸੀ ਕਿ ਪਾਣੀ ਨੂੰ ਸੰਭਾਲਣ ਵਾਲੇ ਬਰਤਨ ਜਾਂ ਪਾਣੀ ਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਹੈ, ਉਸ ਬਾਰੇ ਅਸੀਂ ਗੱਲਬਾਤ ਵੀ ਕੀਤੀ ਹੈ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਐਕਟੀਵਿਟੀ ਪਸੰਦ ਆਈ ਹੋਵੇਗੀ ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ।